ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਬਿਆਨ ਜਿਹੜਾ ਬਹੁਤ ਜ਼ਿਆਦਾ ਮੀਡੀਆ ਦੇ ਉੱਤੇ ਚੱਲ ਰਿਹਾ ਤਾਂ ਜਿਹਦੇ ਤੇ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਸਰਕਾਰ ਜਿਹੜੇ ਵਾਅਦੇ ਨੂੰ ਲੈ ਕੇ ਆਈ ਸੀ ਜੇ ਉਹ ਲੋਕਾਂ ਦੇ ਵਿੱਚ ਪੂਰਾ ਕਰਦੀ ਆ ਤਾਂ ਇਸ ਤੋਂ ਵਧੀਆ ਗੱਲ ਕੋਈ ਹੋ ਨਹੀਂ ਸਕਦੀ ਪਰ ਇਹ ਬਿਆਨ ਕੱਲਾ ਅਖਬਾਰੀ ਅਤੇ ਸੋਸ਼ਲ ਮੀਡੀਆ ਵਾਲਾ ਨਾ ਰਹਿ ਜਾਵੇ ਇਸ ਨੂੰ ਸੰਜੀਦਗੀ ਨਾਲ ਲੈਣ ਦੀ ਲੋੜ ਆ ਤੇ ਇੱਥੇ ਕੰਮ ਕਰਨ ਦੀ ਲੋੜ ਆ ਬੇਅਦਬੀ ਕਿਸੇ ਵੀ ਐਸ.ਡੀ. ਪੰਜਾਬ ਦੇ ਵਿੱਚ ਕੋਈ ਵੀ ਲੋਕ ਆ ਜਿਹੜੇ ਬਰਦਾਸ਼ਤ ਨਹੀਂ ਕਰਦੇ ਉਹ ਚਾਹੇ ਕਿਸੇ ਵੀ ਧਰਮ ਦੇ ਵਿੱਚ ਹੋਣ ਸੋ ਪੰਜਾਬ ਇੱਕ ਸਾਂਝੀ ਵਾਲਤਾ ਦਾ ਉਪਦੇਸ਼ ਦੇਣ ਵਾਲਾ ਸੂਬਾ ਹੈ ਤਾਂ ਇੱਥੇ ਸਾਰੇ ਧਰਮਾਂ ਦੇ ਲੋਕਾਂ ਨੂੰ ਰਹਿਣ ਦਾ ਜਿਹੜਾ ਅਧਿਕਾਰ ਆ ਤੇ ਅਸੀਂ ਉਹ ਸਾਰੇ ਮਿਲ ਜੁਲ ਕੇ ਰਹਿੰਦੇ ਆ ਪਰ ਇੱਕ ਇੱਕ ਨਾਉਣੀ ਹਰਕਤ ਇੱਕ ਡੇਰੇ ਵੱਲੋਂ ਗੁਰੂ ਸਾਹਿਬ ਦੇ ਸਰੂਪ ਚੋਰੀ ਕਰ ਲੈ ਜਾਣਾ ਤੇ ਸਰਕਾਰਾਂ ਵੱਲੋਂ ਉਹਨਾਂ ਦੇ ਉੱਤੇ ਕਾਰਵਾਈ ਨਾ ਕਰਨਾ ਬਹੁਤ ਚਿੰਤਾਜਨਕ ਹੈ ਇਸ ਲਈਆਂ ਦੋ ਸਰਕਾਰਾਂ ਵੀ ਇਸ ਵਿਸ਼ੇ ਦੇ ਉੱਤੇ ਬਦਲੀਆਂ ਤੇ ਤੀਜੀ ਸਰਕਾਰ ਤਾਂ ਇਹ ਕਹਿ ਕੇ ਆਈ ਸੀ ਵੀ 24 ਘੰਟਿਆਂ ਚ ਇਨਸਾਫ ਕਰ ਦਿਆਂਗੇ ਤਾਂ 24 ਘੰਟੇ ਸਾਢੇ 3-4 ਸਾਲ ਪੌਣੇ 4 ਸਾਲ ਚ ਤਬਦੀਲ ਹੋ ਗਿਆ ਤੇ ਪਰ ਇਹਦੇ ਤੇ ਹਜੇ ਤੱਕ ਕਿਸੇ ਵੀ ਦੋਸ਼ੀਆਂ ਦੇ ਉੱਤੇ ਸੱਜੇ ਢੰਗ ਦੇ ਨਾਲ ਸਖਤੀ ਵਾਲੀਆਂ ਕੋਈ ਕਾਰਵਾਈਆਂ ਨਹੀਂ ਹੋਈਆਂ ਸੋ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜਿਸ ਕਾਨੂੰਨ ਬਣਾਉਣ ਦੀ ਗੱਲ ਕੀਤੀ ਆ ਤਾਂ ਇਹ ਚ ਪੂਰਨ ਪੰਜਾਬ ਦੇ ਲੋਕ ਵੀ ਹਮਾਇਤ ਕਰਨਗੇ ਬਨਣਾ ਵੀ ਚਾਹੀਦਾ ਪੰਜਾਬ ਦੇ ਵਿੱਚ ਨਾ ਹਿੰਦੂਆਂ ਦੇ ਧਰਮ ਦੀ ਬੇਅਦਬੀ ਹੋਣੀ ਚਾਹੀਦੀ ਆ ਨਾ ਸਿੱਖਾਂ ਦੇ ਨਾ ਕਿਸੇ ਹੋਰ ਧਰਮ ਦੇ ਸੋ ਇੱਥੇ ਸਾਰੇ ਧਰਮਾਂ ਨੂੰ ਜਿਹੜਾ ਬਰਾਬਰ ਦਾ ਜਿਹੜਾ ਹੱਕ ਵੀ ਮਿਲਦਾ ਤਾਂ ਸਾਰਿਆਂ ਦਾ ਬਰਾਬਰ ਦਾ ਸਤਕਾਰ ਵੀ ਹੁੰਦਾ ਸੋ ਪੰਜਾਬ ਸਰਕਾਰ ਇਸ ਦੇ ਉੱਤੇ ਕਾਨੂੰਨ ਬਣਾਵੇ ਨਾ ਕਿ ਲੋਕਾਂ ਨੂੰ ਗਮਰਾਹ ਕਰਨ ਦੇ ਲਈ ਕੱਲੇ ਬਿਆਨ ਹੀ ਦਾਗੇ ਜਾਣ ਇਹਨੂੰ ਸ਼ਕਤੀ ਨਾਲ ਲਿਆ ਜਾਵੇ ਤੇ ਜਿਹੜੇ ਦੋਸ਼ੀ ਆ ਜਿਨ੍ਹਾਂ ਨੂੰ ਇਹਨਾਂ ਨੇ ਸਕਾਟ ਦਿੱਤੀਆਂ ਹੋਈਆਂ ਬੇਅਦਬੀ ਕਰਨ ਵਾਲਿਆਂ ਨੂੰ ਉਹਨਾਂ ਦੀ ਅਸਲ ਜਗ੍ਹਾ ਜੇਲਾ ਹੈ ਉਹਨਾਂ ਨੂੰ ਜੇਲਾ 'ਚ ਬੰਦ ਕੀਤਾ ਜਾਵੇ ਤੇ ਨਾਂ ਉਹਨਾਂ ਨੂੰ ਵੀ ਵੀਆਈਪੀ ਬਣਾ ਕੇ ਜਿਹੜਾ ਲੋਕਾਂ ਦੇ ਵਿੱਚ ਪੇਸ਼ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ